ਸ਼ਿਵ ਨਗਰ ਕਲੋਨੀ ਹਰੀਪੁਰਾ ਫਲਾਈਓਵਰ ਦੇ ਥੱਲਿਓਂ ਜਾਂਦੀ ਰੇਲਵੇ ਲਾਈਨ ਤੇ ਕੂੜੇ ਦੀ ਭਰਮਾਰ ਹੈ। ਲੋਕਾਂ ਵੱਲੋਂ ਖਾਲੀ ਜਗ੍ਹਾ ਦੇਖ ਰੇਲਵੇ ਲਾਈਨ ਨੂੰ ਕੂੜੇ ਦਾ ਡੰਪ ਬਣਾ ਦਿੱਤਾ ਗਿਆ ਹੈ। ਨਗਰ ਨਿਗਮ ਅਤੇ ਰੇਲਵੇ ਵਿਭਾਗ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਆਸ-ਪਾਸ ਰਹਿਣ ਵਾਲੇ ਇਲਾਕਾ ਵਾਸੀਆਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ। ਇਲਾਕਾ ਵਾਸੀਆਂ ਨੇ ਆਖਿਆ ਹੈ ਕਿ ਬਰਸਾਤੀ ਦਿਨਾਂ ਵਿੱਚ ਕੂੜੇ ਵਿੱਚੋਂ ਕਾਫੀ ਬਦਬੂ ਆਉਂਦੀ ਹੈ, ਜਿਸ ਨਾਲ ਇਲਾਕਾ ਵਾਸੀ ਪਰੇਸ਼ਾਨ ਹਨ। ਉਹਨਾਂ ਮੰਗ ਕੀਤੀ ਹੈ ਕਿ ਜਲਦ ਰੇਲਵੇ ਵਿਭਾਗ ਜਾਂ ਫਿਰ ਨਗਰ ਨਿਗਮ ਇਸ ਸਮੱਸਿਆ ਤੋਂ ਨਿਜਾਤ ਦਿਵਾਵੇ, ਤਾਂ ਜੋ ਆਸ-ਪਾਸ ਰਹਿਣ ਵਾਲੇ ਲੋਕ ਚੰਗੇ ਅਤੇ ਸੁੰਦਰ ਮਾਹੌਲ ਵਿੱਚ ਰਹਿ ਸਕਣ। ਇਸ ਮੌਕੇ ਡਾਕਟਰ ਰੂਪਲਾਲ, ਸੁਸ਼ੀਲ ਕੁਮਾਰ, ਧਰਮਪਾਲ, ਵਿਜੇ ਕੁਮਾਰ, ਸੁਭਾਸ਼ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਇਲਾਕਾ ਪੈਂਦਾ ਹਰੀਪੁਰੇ ਦਾ, ਸ਼ਿਵ ਕਲੋਨੀ ਨਾਲ ਲੱਗਦੀ ਹੈ। ਇਹ ਲਾਈਨ ਦੇ ਉੱਤੇ ਕੂੜਿਆਂ ਦੇ ਢੇਰ ਲੱਗੇ ਪਏ ਆ, ਜਿਸ ਵੇਲੇ ਇੱਥੋਂ ਲੰਘੀਦਾ ਇੰਨੀ ਬਦਬੂ ਆਉਂਦੀ ਹੈ ਕਿ ਲੰਘਿਆ ਵੀ ਨਹੀਂ ਜਾਂਦਾ। ਔਰ ਕਾਰਪੋਰੇਸ਼ਨ ਨੂੰ ਚਾਹੀਦਾ ਇਹਦੇ ਵੱਲ ਖਿਆਲ ਕਰਕੇ ਇਹਨੂੰ ਆਪਣੀਆਂ ਗੱਡੀਆਂ ਪ੍ਰੋਪਰਲੀ ਭੇਜ ਕੇ ਇੱਥੋਂ ਚੁਕਾਇਆ ਜਾਵੇ ਗੰਦ। ਇੰਨੀ ਬਦਬੂ ਆਉਂਦੀ ਹੈ ਕਿ ਅੱਗੇ ਬਿਮਾਰੀ ਫੈਲਣ ਦਾ ਵੀ ਡਰ ਹੈ ਇੱਥੇ ਬਹੁਤ ਜ਼ਿਆਦਾ। ਨੱਕ ਜਿਹੜਾ ਬੰਦ ਕਰਕੇ ਐਂ ਕਰਕੇ ਲੰਘਣਾ ਪੈਂਦਾ ਇੱਥੋਂ। ਕੋਈ ਇੱਥੇ ਨਗਰ ਨਿਗਮ ਦਾ ਕਿੰਨੇ ਵਾਰੀ ਅਸੀਂ ਕੰਪਲੇਂਟ ਵੀ ਕਰ ਚੁੱਕੇ ਹਾਂ ਵੀ ਇੱਧਰ ਕੋਈ ਖਿਆਲ ਕਰੋ ਇਸ ਇਲਾਕੇ ਦਾ, ਕੋਈ ਕਰਦਾ ਹੀ ਨਹੀਂ। ਇਹ ਜਿਹੜੇ ਡਿਪਟੀ ਮੇਅਰ ਆ ਕੈਂਡੀ ਸਾਹਿਬ, ਇਹਨਾਂ ਨੂੰ ਵੀ ਕਿਹਾ, ਕਈ ਵਾਰੀ ਨੋਟ ਕਰਾਇਆ। ਪਤਾ ਨਹੀਂ ਕੀ ਗੱਲ ਹੈ, ਇਹਨਾਂ ਦੇ ਇਸ ਇਲਾਕੇ ਦੇ ਵੱਲ ਖਿਆਲ ਹੀ ਨਹੀਂ ਕਿਸੇ ਦਾ ਪੈਂਦਾ।
ਪੁਲ ਦੇ ਥੱਲੇ ਆਪਾਂ ਖਲੋਤੇ ਆ ਜੀ। ਇੱਥੇ ਮਾਰਾ ਕੂੜੇ ਦੀ ਬਹੁਤ ਸਮੱਸਿਆ ਏ, ਸਮੈਲ ਇੰਨੀ ਕੁ ਜ਼ਿਆਦਾ ਆਉਂਦੀ, ਇੱਥੋਂ ਲੰਘਣਾ ਮੁਸ਼ਕਲ ਆ। ਤੇ ਪ੍ਰਸ਼ਾਸਨ ਅੱਗੇ ਸਾਡੀ ਇਹੋ ਬੇਨਤੀ ਆ ਕਿ ਇੱਥੇ ਕੂੜੇ ਨੂੰ ਚੁਕਾਇਆ ਵੀ ਜਾਵੇ ਤੇ ਗਾਂਹ ਰੋਕਥਾਮ ਵੀ ਲਾਈ ਜਾਵੇ, ਤਾਂ ਕਿ ਕੋਈ ਇੱਥੇ ਕੂੜਾ ਨਾ ਸੁੱਟੇ, ਪੱਕਾ ਪ੍ਰਬੰਧ ਕੀਤਾ ਜਾਵੇ। ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਵੇਖ ਸਕਦੇ ਸਿਟੀ ਕਿੰਨੀ ਕੁ ਸਮਾਰਟ ਹੈਗੀ, ਤੁਹਾਡੇ ਸਾਹਮਣੇ ਹੀ ਹੈਗੀ ਆ।
ਹੋਣਾ ਕੀ ਚਾਹੀਦਾ?
ਹੋਣਾ ਸਫਾਈ ਹੋਣੀ ਚਾਹੀਦੀ ਹੈ ਮਹਾਰਾਜ, ਇੱਥੇ ਕੂੜਾ ਸੁੱਟਣ ਦੀ ਰੋਕਥਾਮ ਲਾਣੀ ਚਾਹੀਦੀ ਆ। ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਤੇ ਬੇਨਤੀ ਕਰ ਸਕਦੇ ਹਾਂ ਮਹਾਰਾਜ ਸਰਕਾਰ ਦੇ ਅੱਗੇ, ਪ੍ਰਸ਼ਾਸਨ ਦੇ ਅੱਗੇ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਵਾ।
ਇਹ ਏਰੀਆ ਹੈਗਾ ਜੇ ਕਿਸ਼ਨ ਕੋਟ ਇਸਲਾਮਾਬਾਦ ਮੇਨ ਰੋਡ ਹਰੀਪੁਰਾ, ਪੁਲ ਦੇ ਥੱਲੇ ਹੀ ਖਲੋਤੇ ਆ। ਸਾਡੀ ਇਹੋ ਹੀ ਤੁਹਾਡੇ ਅੱਗੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਪ੍ਰਸ਼ਾਸਨ ਦੇ ਅੱਗੇ ਤੇ ਨਾਲ ਜਿਹੜੇ ਸਾਡੇ ਕੌਂਸਲਰ ਆ ਜਾਂ ਕੋਈ ਡਿਪਟੀ ਮੇਅਰ ਜਾਂ ਮੇਅਰ ਆ, ਵੀ ਇੱਥੋਂ ਦਾ ਜਿਹੜਾ ਗੰਦ ਆ ਸਾਡਾ ਪੁਲ ਦੇ ਥੱਲੇ ਥੱਲੇ ਇੰਨਾ ਕੁ ਫੈਲ ਗਿਆ ਵੀ ਜਿਹਦਾ ਹਿਸਾਬ ਕੋਈ ਨਹੀਂ ਗਾ। ਤੇ ਇਹਨੂੰ ਕਿਰਪਾ ਇਹਨੂੰ ਮਤਲਬ ਆਪਣੇ ਗੱਡੀਆਂ ਲਿਆ ਕੇ ਜਾਂ ਜਿਸ ਤਰ੍ਹਾਂ ਵੀ ਇਹਨਾਂ ਨੂੰ ਇਹਨੂੰ ਸਫਾਈ ਕਰਾਓ ਤੇ ਜਿਹੜੀ ਇੱਥੇ ਬਿਮਾਰੀ ਦਾ ਜਿਹੜਾ ਕਾਰਨ ਬਣਿਆ ਪਿਆ ਗੰਦ ਸਾਡਾ, ਤੇ ਇਹਨੂੰ ਛੇਤੀ ਤੋਂ ਛੇਤੀ ਇਹਨੂੰ ਸਫਾਈ ਕੀਤੀ ਜਾਵੇ।
ਇਸਲਾਮਾਬਾਦ ਤੋਂ ਜਿਹੜੀ ਫਲਾਈਓਵਰ ਤੋਂ ਥੱਲੇ ਰੇਲਵੇ ਲਾਈਨ ਜਾਂਦੀ ਹੈ, ਉੱਥੇ ਕੂੜੇ ਦੀ ਭਰਮਾਰ ਹੈ। ਇਲਾਕਾ ਵਾਸੀ ਪਰੇਸ਼ਾਨ ਨੇ। ਉਹਨਾਂ ਦਾ ਆਖਣਾ ਹੈ ਕਿ ਇੱਥੇ ਬਰਸਾਤੀ ਦਿਨਾਂ ਦੇ ਵਿੱਚ ਕਾਫੀ ਬਦਬੂ ਭਰਿਆ ਮਾਹੌਲ ਹੁੰਦਾ ਹੈ। ਤੇ ਪਰ ਇੱਥੇ ਇਹੀ ਕਹਿਣਾ ਚਾਹਾਂਗੇ ਕਿ ਇੱਥੇ ਗਲਤੀ ਜੇ ਨਗਰ ਨਿਗਮ ਦੀ ਹੈ ਤੇ ਗਲਤੀ ਲੋਕਾਂ ਦੀ ਵੀ ਹੈ, ਕਿਉਂਕਿ ਉਹ ਜਿੱਥੇ ਖਾਲੀ ਜਗ੍ਹਾ ਦੇਖਦੇ ਨੇ, ਉਹਨੂੰ ਡੰਪ ਬਣਾ ਦਿੰਦੇ ਨੇ। ਸੋ ਕੂੜਾ ਕਿੱਥੇ ਸੁੱਟਣਾ ਹੈ ਤੇ ਇਸ ਦਾ ਪਤਾ ਹੋਣਾ ਚਾਹੀਦਾ ਹੈ। ਇਸ ਦੇ ਨਾਲ ਮੁਸ਼ਕਲਾਂ ਸਾਨੂੰ ਹੀ ਹੁੰਦੀਆਂ ਨੇ। ਸੋ ਕੂੜਾ ਸਹੀ ਜਗ੍ਹਾ ਤੇ ਸਿੱਟੋ ਤੇ ਨਗਰ ਨਿਗਮ ਨੂੰ ਕਵਾਂਗੇ ਕਿ ਕੂੜੇ ਦੀ ਲਿਫਟਿੰਗ ਜਲਦ ਤੋਂ ਜਲਦ ਕਰਵਾਈ ਜਾਵੇ, ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਆਸਾਨ ਹੋ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।